ਪਿਓ ਜਿਨ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ ਗਰਭ ਨਾ ਆਇਓ। ਸਾਧ ਸੰਗਤ ਜੀ, ਪਹਿਲਾਂ ਤਸਵੀਰਾਂ ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਜਿਹੜਾ ਇੱਥੇ ਲੰਗਰ ਭੰਡਾਰਾ ਚੱਲ ਰਿਹਾ ਹੈ, ਮਾਡਰਨ ਲੰਗਰ ਜਿਹਨੂੰ ਕਹਿ ਸਕਦੇ ਆ। ਅੱਜ ਗੁਰੂ ਅਰਜਨ ਦੇਵ ਮਹਾਰਾਜ ਦੇ ਪ੍ਰਕਾਸ਼ ਪੁਰਬ ਦੇ ਉੱਪਰ ਤੁਸੀਂ ਦੇਖੋ ਕਿਸ ਤਰੀਕੇ ਨਾਲ ਇੱਥੇ ਨਿਊਡਲ ਵਰਤਾਏ ਜਾ ਰਹੇ ਨੇ, ਚਾਂਪ ਹੈ, ਨਾਲ ਦੀ ਨਾਲ ਪਾਸਤੇ ਨੇ। ਸੰਗਤ ਦੇਖੋ ਕਿਸ ਤਰੀਕੇ ਨਾਲ ਜਿਹੜੀ ਇੱਥੇ ਵੱਡੀ ਗਿਣਤੀ ਵਿੱਚ ਪਹੁੰਚੀ ਹੈ। ਸਿੰਘ ਸਾਹਿਬ ਮੌਜੂਦ ਨੇ ਆਪਣੇ ਨਾਲ, ਪਹਿਲਾਂ ਗੱਲਬਾਤ ਕਰਾਂਗੇ। ਖਾਲਸਾ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਇੱਕ ਤਾਂ ਦਿਹਾੜਾ ਬੜਾ ਵੱਡਾ ਹੈ, ਦੂਸਰਾ ਸੇਵਾ ਲੱਗੀ ਗੁਰੂ ਦੇ ਚਰਨਾਂ 'ਚ।
ਅਸੀਂ ਦਸਵੇਂ ਪਾਤਸ਼ਾਹ ਦੀ, ਮਹਾਰਾਜ ਦੇ ਪੰਜਵੇਂ ਪਾਤਸ਼ਾਹ ਦੀ ਹਜ਼ੂਰੀ 'ਚ ਸੇਵਾ, ਸੰਗਤ ਬੜੀ ਵਧੀਆ ਸੇਵਾ ਕਰ ਰਹੀ ਆ। ਸੰਗਤ ਬੜੇ ਹੁਮ ਹੁਮਾ ਕੇ ਦੂਰੋਂ ਦੂਰੋਂ ਪਹੁੰਚ ਰਹੀ ਹੈ ਦਰਸ਼ਨ ਦੀਦਾਰੇ ਕਰਨ ਵਾਸਤੇ ਤੇ ਮਹਾਰਾਜ ਦੇ ਸੱਚੇ ਪਾਤਸ਼ਾਹ, ਪੰਜਵੇਂ ਪਾਤਸ਼ਾਹ ਗੁਰੂ ਮਹਾਰਾਜ ਦੇ ਖੁਸ਼ੀਆਂ ਪ੍ਰਾਪਤ ਕਰ ਰਹੇ ਨੇ। ਤੇ ਅਸੀਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਵੀ ਹੌਲੀ ਹੌਲੀ ਸੰਗਤ ਦੇ ਮਹਾਰਾਜ ਦੇ ਦਰਸ਼ਨ ਕਰੋ ਤਾਂ ਕਿ ਕਿਸੇ ਨੂੰ ਸੱਟ ਪੇਟ ਨਾ ਲੱਗ ਸਕੇ, ਕੋਈ ਸੱਟ ਪੇਟ ਤੋਂ ਕਿਸੇ ਦਾ ਬਚਾਅ ਹੋ ਸਕੇ।
ਬਾਈ ਜੀ, ਇਹ ਤਾਂ ਨਗਰੀ ਵੀ ਗੁਰੂ ਸਾਹਿਬ ਨੇ ਆਪ ਵਸਾਈ ਹੈ। ਸਰੋਵਰ ਸਾਹਿਬ ਸਭ ਤੋਂ ਵੱਡਾ ਵਿਸ਼ਾਲ ਹੈ ਦੁਨੀਆ ਦਾ। ਇੰਨੇ ਮੇਲੇ ਲੱਗੇ ਆ, ਇਹ ਵੀਹ ਰੁਪਏ ਦਾ ਲੰਗਰ ਹੈ, ਮੈਨੂੰ ਲੱਗਦਾ ਅੱਜ ਕਰੋੜਾਂ ਰੁਪਏ ਤੇ ਪਹੁੰਚ ਗਿਆ।
ਇਹ ਸੱਚੇ ਪਾਤਸ਼ਾਹ ਪਹਿਲੀ ਪਾਤਸ਼ਾਹ ਜਿਹੜਾ ਸਿੱਖੀ ਦਾ ਬੂਟਾ ਪਹਿਲੀ ਪਾਤਸ਼ਾਹ ਨੇ ਜਿਹੜਾ ਜੱਗ ਤੇ ਚਲਾਇਆ ਸੀ, ਉਹ ਦਸਵੇਂ ਪਾਤਸ਼ਾਹ ਨੇ ਜਾ ਕੇ ਐਂਡ ਤੇ ਸਿੱਖੀ ਦਾ ਬੂਟਾ ਪਾ ਲਿਆ ਵਾ। ਉਹਨਾਂ ਦੇ ਉਹਨਾਂ ਨੇ ਆਪਣੇ ਪੰਜ ਪਿਆਰੇ ਉਹਨਾਂ ਨੇ ਆਪਣੇ ਪੰਜ ਪਿਆਰੇ ਥਾਪ ਕੇ ਉਦੋਂ ਬਾਅਦ ਵਿੱਚ ਉਹਨਾਂ ਨੇ ਪੰਜਾਂ ਪਿਆਰਿਆਂ ਪਿਆਰਿਆਂ ਦਾ ਨਿਰਮਾਣ ਕੀਤਾ। ਉਦੋਂ ਬਾਅਦ ਵਿੱਚ ਪੰਜਾਂ ਪਿਆਰਿਆਂ ਕੋਲੋਂ ਆਪ ਅੰਮ੍ਰਿਤ ਛਕਿਆ ਉਹਨਾਂ ਨੇ। ਤੇ ਇਸ ਕਰਕੇ ਉਹ ਗੁਰੂ ਕਾ ਬੇਟਾ ਰੰਗ ਰੇਟਾ, ਗੁਰੂ ਕਾ ਬੇਟਾ ਇੱਕ ਸਿੰਘ ਵੀ ਖਵਾਇਆ ਸੀ, ਜੇ ਸਿੰਘ ਨੇ ਨੌਵੇਂ ਪਾਤਸ਼ਾਹ ਦਾ ਸੀਸ ਦਸਵੇਂ ਪਾਤਸ਼ਾਹ ਦੇ ਅਗਾੜੀ ਲਿਆ ਕੇ ਹਾਜ਼ਰ ਹਜ਼ੂਰ ਕੀਤਾ ਸੀ। ਉਸ ਟਾਈਮ ਉਸ ਅੱਜ ਦੇ ਸਮੇਂ 'ਚ ਉੱਥੇ ਗੁਰਦੁਆਰਾ ਸੀਸਗੰਜ ਸਾਹਿਬ ਸੁਸ਼ੋਭਿਤ ਅਨੰਦਪੁਰ ਸਾਹਿਬ ਦੇ ਧਰਤੀ ਤੇ ਸੁਸ਼ੋਭਿਤ ਹੈ।
ਬਹੁਤ ਬਹੁਤ ਧੰਨਵਾਦ ਖਾਲਸਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ ਹੋ? ਅੱਜ ਬੜਾ ਵੱਡਾ ਦਿਹਾੜਾ ਤੇ ਸੰਗਤ ਵੀ ਬੜੀ ਵੱਡੀ ਗਿਣਤੀ 'ਚ ਪਹੁੰਚੀ ਅੱਜ।
ਅੱਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਜਨਮ ਦਿਹਾੜਾ ਜੀ, ਸਾਰੀ ਸੰਗਤ ਦਾ ਖੁਸ਼ੀ ਮਨਾਉਂਦੇ ਪਏ ਆ, ਲੰਗਰ ਲਾਇਆ ਹੋਇਆ ਵਾ, ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਹੋਵੇ ਜੀ।
ਮੈਂ ਤੇ ਇੱਕ ਗੱਲ ਦੇਖੀ ਹੈ ਕਿ ਮੈਨੂੰ ਲੱਗਦਾ ਜਿੰਨੇ ਸਿੱਖ ਵੀਰ ਨੇ ਓਨੇ ਹੀ ਅੱਜ ਲੰਗਰ ਵਰਤਾਉਣ ਲਈ ਹਿੰਦੂ ਵੀਰ ਲੱਗੇ ਆ। ਇਹ ਸ਼ਾਇਦ ਪ੍ਰਤੀਕ ਹੈ ਮੈਨੂੰ ਲੱਗਦਾ ਹਿੰਦੂ ਸਿੱਖ ਏਕਤਾ ਦਾ ਅੱਜ ਦਾ ਤਿਉਹਾਰ।
ਬਿਲਕੁਲ ਜੀ ਬਿਲਕੁਲ। ਇਹ ਜਿਹੜਾ ਲੰਗਰ ਦਾ ਆਯੋਜਨ ਕੀਤਾ, ਜਿਹਨਾਂ ਵੀਰ ਖਾਲਸਾ ਦਾ ਆਯੋਜਨ ਕੀਤਾ ਵਾ, ਉਹ ਸਾਰੇ ਕਿਸੇ ਦਾ ਕੋਈ ਮਤਭੇਦ ਨਹੀਂ ਸਮਝਦੇ ਜੀ, ਸਾਰਿਆਂ ਨੂੰ ਇੱਕੋ ਸਮਝਦੇ ਆ। ਨਾਲੇ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਵੀ ਇਹੋ ਸਮਝਿਆ ਜੀ, ਉਹਦੀ ਰਜ਼ਾ ਜੀ ਸਾਰੇ ਰਹਿੰਦੇ ਆ ਜੀ।
ਸ਼ਾਇਦ ਤੱਤੀ ਤਵੀ ਤੇ ਬੈਠ ਕੇ ਸ਼ਹਾਦਤ ਦਿੱਤੀ ਸੀਗੀ ਤੇ ਉਹ ਮੈਨੂੰ ਲੱਗਦਾ ਉਹਨਾਂ ਨੇ ਇਹ ਨਹੀਂ ਦੇਖਿਆ ਕਿਹਦੇ ਲਈ ਦੇਣੀ ਹੈ ਤੇ ਸੰਗਤ ਲਈ ਦਿੱਤੀ ਸਭ ਲਈ।
ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ ਬਿਲਕੁਲ। ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਹੋਵੇ ਜੀ। ਹਾਂਜੀ।
ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਜਿਹੜੀ ਇੱਥੇ ਸੇਵਾ ਚੱਲ ਰਹੀ ਹੈ ਲੰਗਰ ਦੀ, ਵੱਡੀ ਗਿਣਤੀ ਦੇ ਵਿੱਚ ਜਿਹੜੇ ਅੱਜ ਸਾਰੇ ਸਿੰਘ ਸਾਹਿਬਾਨ ਪਹੁੰਚੇ ਨੇ ਜਿਹੜੀ ਸੇਵਾ ਨਿਭਾ ਰਹੇ ਨੇ। ਸੋ ਇਹ ਅੱਜ ਗੁਰੂ ਅਰਜਨ ਦੇਵ ਮਹਾਰਾਜ ਦਾ ਪ੍ਰਕਾਸ਼ ਪੁਰਬ ਬੜੀ ਵੱਡੀ ਗਿਣਤੀ 'ਚ ਮਨਾਇਆ ਜਾ ਰਿਹਾ, ਸੰਗਤ ਬੜੀ ਵੱਡੀ ਗਿਣਤੀ 'ਚ ਪਹੁੰਚ ਰਹੀ ਹੈ। ਸੋ ਜਿੰਨਾ ਸਾਥ ਸਿੱਖ ਵੀਰਾਂ ਦਾ ਹਿੰਦੂ ਵੀਰ ਵੀ ਅੱਜ ਬਰਾਬਰ ਦੇ ਰਹੇ ਨੇ। ਪਹਿਲਾਂ ਇਹ ਵੀਰ ਨੇ ਦੇਖੋ ਤੁਸੀਂ, ਇਹ ਮਹੰਤ ਨੇ, ਜਾਗਰਣ ਕਰਦੇ ਨੇ, ਲੇਕਿਨ ਸੂਪ ਦਾ ਲੰਗਰ ਲਗਾਇਆ ਅੱਜ। ਮਹੰਤ ਜੀ ਕੀ ਕਹਿਣਾ ਚਾਹੁੰਦੇ ਹੋ? ਮਾਤਾ ਰਾਣੀ ਦੀ ਭੇਟਾ ਬਹੁਤ ਗਾਉਂਦੇ ਹੋ, ਮਹੰਤ ਤੋਂ ਇੱਕ ਵੱਖਰਾ ਨਾਂ, ਇੱਕ ਸੰਪਦਾ ਨਾਲ ਜੁੜੇ ਹੋ, ਲੇਕਿਨ ਅੱਜ ਗੁਰੂ ਅਰਜਨ ਦੇਵ ਮਹਾਰਾਜ ਦਾ ਪ੍ਰਕਾਸ਼ ਪੁਰਬ ਤੇ ਲੰਗਰ ਭੰਡਾਰਾ ਲੈ ਕੇ ਗੁਰਦੁਆਰਾ ਸਾਹਿਬ ਪਹੁੰਚ ਗਏ ਹੋ।
ਬਿਲਕੁਲ ਜੀ, ਇਹਨਾਂ ਸਾਡੇ ਗੁਰੂਆਂ ਦੀ ਨਗਰੀ ਹੈ ਜੀ, ਗੁਰੂ ਅਰਜਨ ਦੇਵ ਦੀ ਨਗਰੀ ਹੈ ਜੀ। ਇਹਨਾਂ ਦੀ ਬਦੌਲਤ ਅਸੀਂ ਇਹ ਲੰਗਰ ਲੱਗਾ ਹੋਇਆ ਜੀ। ਸ- ਇਹ ਭਾਈਚਾਰਾ ਸਾਡਾ ਇੱਕ ਸਾਂਝ ਹੈ, ਸਾਰਿਆਂ ਨੇ ਰਲ ਮਿਲ ਕੇ ਲੰਗਰ ਲਗਾਇਆ ਜੀ। ਤੇ ਸਾਨੂੰ
ਇੱਕ ਵੱਖਰਾ ਹੀ ਮਨ ਨੂੰ ਸਕੂਨ ਜਿਹਾ ਨਹੀਂ ਮਿਲਦਾ। ਇੱਕ ਤਰਫ ਸਿਆਸਤਦਾਨ ਕਹਿੰਦੇ, ਲੋਕ ਕਹਿੰਦੇ ਆ ਕਿ ਬਣਦੀ ਨਹੀਂ ਹੈ ਇਹ ਆਪਣਾ, ਅੱਜ ਕੱਲ੍ਹ ਧਰਮਾਂ ਦੀ ਲੜਾਈ ਬਹੁਤ ਹੈ, ਲੇਕਿਨ ਅੱਜ ਦੇ ਜਿਹੜੇ ਨਜ਼ਾਰੇ ਦੇਖੇ, ਜਿੰਨੇ ਸਿੱਖ ਵੀਰ ਹੈ ਮੈਨੂੰ ਲੱਗਦਾ ਓਨੀ ਬਰਾਬਰ ਗਿਣਤੀ 'ਚ ਹਿੰਦੂ ਵੀਰ ਲੱਗੇ ਹੋਣਗੇ ਸੇਵਾ ਕਰਨ।
ਬਿਲਕੁਲ ਸਰ, ਬਿਲਕੁਲ। ਸਾਡਾ ਇੱਕ ਅ, ਤਰਨਤਾਰਨ ਦੇ ਵਿੱਚ ਭਾਈਚਾਰਾ ਹੈ, ਹਿੰਦੂ ਸਿੱਖ ਦਾ ਬਿਲਕੁਲ ਭਾਈਚਾਰਾ ਵਾ ਤੇ ਕੋਈ ਕਿੰਤੂ ਪਰੰਤੂ ਨਹੀਂ, ਸਾਰੇ ਰਲ ਕੇ ਸੇਵਾ ਕਰਦੇ ਨੇ।
ਅੱਜ ਭਾਵ ਕੀ ਨੇ ਦਿਲ ਦੇ? ਇੰਨੀ ਸੰਗਤ ਦੇਖੀ, ਪੈਰ ਰੱਖਣ ਨੂੰ ਥਾਂ ਨਹੀਂ। ਮੈਂ ਪਿਛਲੇ ਗੇਟ ਤੇ ਦੇਖਿਆ, ਉੱਥੇ ਵੀ ਲੰਗਰ ਭੰਡਾਰੇ ਖੁੱਲੇ, ਇੱਥੇ ਫਰੂਟ ਦਾ ਲੰਗਰ, ਮਾਡਰਨ ਲੰਗਰ ਲੱਗੇ, ਤੁਸੀਂ ਸੂਪ ਦਾ ਲੰਗਰ ਲਾਇਆ, ਕੀ ਭਾਵ ਨੇ ਦਿਲ ਦੇ ਅੱਜ?
ਦਿਲ ਦੇ ਭਾਵ ਬਹੁਤ ਖੁਸ਼ ਹੈ ਜੀ, ਬੜਾ ਮਨ ਪ੍ਰਸੰਨ ਹੈ। ਸਾਨੂੰ ਗੁਰੂ ਜੀ ਨੇ ਸਾਨੂੰ ਇਹ ਮੌਕਾ ਦਿੱਤਾ ਸੇਵਾ ਦਾ, ਅਸੀਂ ਸੰਗਤਾਂ ਦੀ ਸੇਵਾ ਕਰ ਰਹੇ ਹਾਂ। ਇਹ ਬੜੇ ਭਾਗਾਂ ਵਾਲੇ, ਕਰਮਾਂ ਵਾਲੇ ਹੁੰਦੇ ਜਿਨ੍ਹਾਂ ਨੂੰ ਸੇਵਾ ਦਾ ਮੌਕਾ ਮਿਲਦਾ ਜੀ।
ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਤੁਸੀਂ ਦੇਖੋ ਕਿਸ ਤਰੀਕੇ ਨਾਲ ਜਿਹੜੀ ਇੱਥੇ ਸੰਗਤ ਸੇਵਾ ਨਿਭਾ ਰਹੀ ਹੈ। ਇਹ ਤੁਸੀਂ ਲੰਗਰ ਦੇਖੋ, ਸੂਪ ਦਾ ਲੰਗਰ ਹੈ। ਇੱਧਰ ਸਾਥੀ ਨੂੰ ਕਹੂੰਗਾ, ਕੈਮਰਾਮੈਨ ਸਾਥੀ ਨੂੰ ਤਸਵੀਰਾਂ ਦਿਖਾਵੇ ਸੂਪ ਦਾ ਲੰਗਰ ਸਿੱਧਾ ਨਹੀਂ ਕਰਨਾ। ਤੇ ਇਹ ਤਸਵੀਰਾਂ ਤੁਸੀਂ ਦੇਖੋ, ਸੂਪ ਦਾ ਲੰਗਰ ਹੈ। ਉਧਰ ਜੇਕਰ ਮੈਂ ਗੱਲ ਕਰਾਂ ਦੂਜੇ ਪਾਸੇ ਜਿਹੜਾ ਲੰਗਰ ਲਗਾਇਆ ਗਿਆ ਉਹ ਆਪਣਾ ਜਿਹੜਾ ਨਾਸ਼ਤਾ ਹੁੰਦਾ ਹੈ, ਜਿਹੜਾ ਪੂੜੀ ਛੋਲੇ ਨੇ, ਚਾਂਪ ਹੈ, ਮਸ਼ਰੂਮ ਹੈ। ਇੱਧਰ ਤੁਸੀਂ ਦੇਖੋ ਚਾਂਪ ਜਿਹੜੀ ਤਿਆਰ ਕੀਤੀ ਜਾ ਰਹੀ ਹੈ ਨੌਜਵਾਨਾਂ ਵੱਲੋਂ, ਸੇਵਾ ਨਿਭਾਈ ਜਾ ਰਹੀ ਹੈ। ਨੂਡਲਸ ਦੇ ਕਿਤੇ ਨਾ ਕਿਤੇ ਮਾਡਰਨ ਲੰਗਰ ਹੈ। ਸੋ ਬੜਾ ਵੱਡਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਅੱਜ ਗੁਰੂ ਸਾਹਿਬ ਦੇ ਦਰ ਤੇ ਸੰਗਤਾਂ ਦਾ।
ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਦਿਹਾੜਾ ਬਹੁਤ ਵੱਡਾ, ਬੜਾ ਪਾਵਨ ਪਵਿੱਤਰ ਦਿਹਾੜਾ ਹੈ, ਸੰਗਤ ਬੜੀ ਵੱਡੀ ਗਿਣਤੀ 'ਚ ਪਹੁੰਚੀ ਹੈ।
ਬਹੁਤ ਆਨੰਦ ਪ੍ਰਸੰਨ ਹੈ ਜੀ, ਬਹੁਤ ਆਨੰਦ ਪ੍ਰਸੰਨ ਹੈ ਜੀ। ਗੁਰੂ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਜਨਮ ਦਿਹਾੜਾ, ਪ੍ਰਕਾਸ਼ ਪੁਰਬ ਦਿਹਾੜਾ ਵਾ। ਬਹੁਤ ਆਨੰਦ ਬੱਧੇ ਪਏ ਆ, ਬਹੁਤ ਲੰਗਰ ਚੱਲ ਰਹੇ ਨੇ, ਸੰਗਤ ਕਰਨ ਵਾਲੇ ਸੰਗਤ ਕਰ ਰਹੇ ਨੇ, ਬਹੁਤ ਆਨੰਦ ਪ੍ਰਸੰਨ ਹੈ।
ਇਹ ਬਾਈ ਜੀ, ਸਾਲ ਬਾਅਦ ਦਿਹਾੜਾ ਆਇਆ, ਲੇਕਿਨ ਇੰਨੀ ਵੱਡੀ ਰੌਣਕ, ਇੰਨੇ ਜਦੋਂ ਸੰਗਤ ਵੱਡੀ ਗਿਣਤੀ 'ਚ ਪਹੁੰਚਦੀ ਹੈ, ਮੈਂ ਦੇਖ ਰਿਹਾ ਮਾਡਰਨ ਲੰਗਰ ਕਹਿ ਸਕਦੇ ਇਹਨੂੰ। ਇਹ ਉਹ ਲੰਗਰ ਹੈ ਜਿਹੜਾ ਗੁਰੂ ਸਾਹਿਬ ਨੇ ਵੀਹ ਰੁਪਏ 'ਚ ਸ਼ੁਰੂ ਕਰਾਇਆ ਸੀਗਾ ਤੇ ਅੱਜ ਬਰਕਤ ਬੜੀ ਵੱਡੀ ਪੈ ਗਈ ਹੈ। ਕੀ ਕਹਿਣਾ ਚਾਹੁੰਦੇ ਹੋ?
ਬੜਾ ਨਾ ਵੇਖੋ ਜੀ, ਬੜਾ ਗੁਰੂ ਸਾਹਿਬ ਦੀ ਦਇਆ ਜੀ, ਇੰਨੇ ਚਾਹਤ ਨਾਲ ਸਾਰੇ ਲੰਗਰ ਲਾਉਂਦੇ ਨੇ ਵੀ ਇੰਨੇ ਚਾਹਤ ਨਾਲ ਵੀ ਮਤਲਬ ਗੁਰੂ ਸਾਹਿਬ ਨਾਲ ਪ੍ਰੇਮ ਹੀ ਬੜਾ ਕਰਦੇ ਸਾਰੇ।
ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ? ਕੀ ਨੇ ਦਿਲ ਦੇ ਭਾਵ ਅੱਜ?
ਮੈਂ ਨਾ ਗੁਰੂ ਸਾਹਿਬ ਦੀ ਬੜੀ ਕਿਰਪਾ, ਬਹੁਤ ਵਧੀਆ ਲੰਗਰ ਚੱਲ ਰਿਹਾ ਹੈ। ਇਦਾਂ ਹੀ ਗੁਰੂ ਰਾਮਦਾਸ ਜੀ ਕਿਰਪਾ ਬਣਾਈ ਰੱਖਣ, ਗੁਰੂ ਅਰਜਨ ਦੇਵ ਜੀ ਤੇ ਬੋਲੇ ਸੋ ਨਿਹਾਲ।
ਸੋ ਬਿਲਕੁਲ ਉਤਸ਼ਾਹ ਦੇਖੋ ਸੰਗਤ ਦਾ, ਕਿਤੇ ਨਾ ਕਿਤੇ ਉਤਸ਼ਾਹ ਕਿੰਨਾ ਨੌਜਵਾਨਾਂ ਦੇ ਵਿੱਚ। ਜੇਕਰ ਮੈਂ ਦੂਰ ਦੂਰ ਤੱਕ ਤਸਵੀਰਾਂ ਤੁਹਾਨੂੰ ਸਾਂਝੀਆਂ ਕਰਾਂ ਤੇ ਸਿਰਫ ਤੇ ਸਿਰਫ ਤੁਹਾਨੂੰ ਸ਼ਰਧਾ ਦਿਖੇਗੀ। ਲੰਗਰ ਭੰਡਾਰੇ ਜਿਹੜੇ ਖੁੱਲੇ ਚੱਲ ਰਹੇ ਨੇ ਗੁਰੂ ਸਾਹਿਬ ਹੋਣਾ ਦੇ। ਸੋ ਬੜੀ ਵਧੀਆ ਤਸਵੀਰਾਂ ਨੇ। ਕਿਤੇ ਨਾ ਕਿਤੇ ਅੱਜ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਹੈ ਗੁਰੂ ਸਾਹਿਬ ਦੇ ਪ੍ਰਕਾਸ਼ ਪੁਰਬ ਦੀ। ਸੋ ਤੁਸੀਂ ਵੀ ਜ਼ਰੂਰ ਕਮੈਂਟ ਸੈਕਸ਼ਨ 'ਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਾਇਓ। ਦੇਖਦੇ ਰਹੋ Swift News Punjab, ਮੈਂ ਹਾਂ ਦਾਨਿਸ਼ ਗੁਪਤਾ, ਤਰਨਤਾਰਨ।